ਥਾਣੇ ਦੇ ਵਿੱਚ ਇੱਕ ਕਰਨ ਮਸੀਹ, ਸਾਗਰ ਸ਼ਰਮਾ ਅਤੇ ਮਦਨ ਮਸੀਹ ਜਿਹੜਾ ਹੈਗਾ ਹੈ, ਇਹ ਫੜੇ ਗਏ ਨੇ, ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਦੋ ਪਿਸਟਲ ਬੱਤੀ ਬੋਰ, ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿੱਟ ਜਿਹੜੀ ਹੈ ਬਰਾਮਦ। ਬੈਕਗ੍ਰਾਉਂਡ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਦੀ ਜਿਹੜੀ ਹੈਗੀ ਆ, ਔਰ ਇਹਨਾਂ ਦੇ ਮਦਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕੱਦਮੇ ਦਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀਸੀ ਦਾ। ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ, ਉਹਨੂੰ ਉਹਦੇ ਉਸ ਦੇ ਬਾਰੇ ਜਿਹੜੇ ਨੀਅਰੈਸਟ police ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ। ਅਸੀਂ ਮੁਕੱਦਮਾ ਨੰਬਰ ਦਸ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ, ਜਿਹੜਾ ਅਸੀਂ ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਥਾਣਾ ਏਅਰਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ। ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀਹ, ਸਾਗਰ ਸ਼ਰਮਾ ਅਤੇ ਮਦਨ ਮਸੀਹ ਜਿਹੜਾ ਹੈਗਾ ਆ, ਇਹ ਫੜੇ ਗਏ ਨੇ, ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਦੋ ਪਿਸਟਲ ਬੱਤੀ ਬੋਰ, ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿੱਟ ਜਿਹੜੀ ਆ ਬਰਾਮਦ ਕੀਤੀ ਹੈ। ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀਹ ਹੈਗਾ ਇਹਦੇ ਉੱਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਹੈਗੇ, ਦੋ ਐਨਡੀਪੀਸੀ ਐਕਟ ਦੇ ਹੈਗੇ ਨੇ ਔਰ ਇੱਕ ਮੁਕੱਦਮਾ ਇਹਦੇ ਉੱਤੇ ਤਿੰਨ ਸੌ ਸੱਤ ਦਾ ਦਰਜ ਹੈਗਾ। ਸੋ ਇਹ ਬੜਾ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਔਰ ਇਹ 'ਚ ਬੜੀ ਵੱਡੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਐਸਐਚਓ ਏਅਰਪੋਰਟ ਤੇ ਇਹਨਾਂ ਦੀ ਟੀਮ।
ਵਿਰਕ ਸਾਹਿਬ, ਲੋਕ ਸਭਾ ਦੀ ਇਲੈਕਸ਼ਨ ਨੇ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਜਿਹੜੇ ਰਿਵਾਲਵਰਸ ਉਹਨਾਂ ਤੋਂ ਫੜੇ ਜਾ ਰਹੇ ਨੇ, ਲੱਗਦਾ ਕੋਈ ਅਹ, ਕੋਈ ਅਟੈਕ ਕਰਨ ਦੀ ਕੋਸ਼ਿਸ਼ ਸੀਗੀ ਜਾਂ ਕਿਸ ਤਰ੍ਹਾਂ ਸੀਗਾ ਸਾਰਾ?
ਨਹੀਂ, ਦੇਖੋ, ਇਹ ਤਾਂ ਜਿਹੜੀ ਹੈਗੀ ਨਾ ਡਿਟੈਕਸ਼ਨ ਹੁੰਦੀ ਹੈ ਕਿ ਤੁਹਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈ, ਕੋਈ ਬੰਦਾ ਕ੍ਰਿਮੀਨਲ crime ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਉਹਨੂੰ ਡਿਟੈਕਟ ਕਰਦੇ ਹੋ, ਤਾਂ ਰੂਟੀਨ police ਦਾ ਜਿਹੜਾ ਹੈਗਾ, ਕੋਈ ਐਸੀ ਦੂਸਰੀ ਗੱਲ ਨਹੀਂ।
ਇਹਨਾਂ ਦੀ ਏਜ ਸਰ ਕੀ ਹੈ ਜੀ?
ਇਹਨਾਂ ਸਾਰਿਆਂ ਦੀ ਏਜ ਜਿਹੜੀ ਹੈਗੀ ਆ ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ ਅੱਠ ਤੋਂ ਲੈ ਕੇ ਪਲੱਸ ਟੂ ਤੱਕ।
ਸਰ, ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ?
ਬੈਕਗ੍ਰਾਉਂਡ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਦੀ ਜਿਹੜੀ ਹੈਗੀ ਆ, ਔਰ ਇਹਨਾਂ ਦੇ ਮਦਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕੱਦਮੇ ਦਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀਸੀ ਦਾ ਪਰਚਾ ਦਰਜ ਹੈ।
ਸਰ, ਇਹ ਖਾਸ ਏਅਰਪੋਰਟ ਤੋਂ ਫੜੇ ਜਾਂ ਲਾਗੇ ਚਾਗੇ?
ਏਅਰਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ, ਉਹਦੀਆਂ ਮੜੀਆਂ ਹੈਗੀਆਂ ਉੱਥੇ।
ਸਰ, ਇਲੈਕਸ਼ਨਸ ਵੀ ਨੇ, ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਨਜ਼ਰ ਆਉਂਦੀਆਂ ਨੇ, ਜਿਹੜੀਆਂ ਲਵਾਰਸ ਵੀ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਕੀ ਅਪੀਲ?
ਦੇਖੋ, ਉਹਨਾਂ ਸਾਰਿਆਂ ਦੇ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ, ਉਹਨੂੰ ਉਹਦੇ ਉਸ ਦੇ ਬਾਰੇ ਜਿਹੜੇ ਨੀਅਰੈਸਟ police ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ।